ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚੂਚੇ ਆ, ਜਾਣੀ ਮੁਰਗੀ ਦੇ ਬੱਚੇ, ਜਿਹੜੇ ਮਸ਼ੀਨਾਂ ਰਾਹੀਂ ਪੈਦਾ ਕੀਤੇ ਜਾਂਦੇ ਆ। ਪਰ ਇਹਨਾਂ ਵਿੱਚ ਵੀ ਜ਼ਿੰਦਗੀ ਆ। ਪੁੱਠੇ ਸਿੱਧੇ ਤਰੀਕਿਆਂ ਦੇ ਨਾਲ ਲੈਬਾਂ ਦੇ ਵਿੱਚ, ਪੋਲਟਰੀ ਫਾਰਮਾਂ 'ਚ ਇਹਨਾਂ ਨੂੰ ਤਿਆਰ ਕਰ ਲਿਆ ਜਾਂਦਾ। ਫਿਰ ਜਦੋਂ ਨਹੀਂ ਸਾਂਭੇ ਜਾਂਦੇ, ਜਾਣੀ ਕੋਈ ਨਾ ਕੋਈ ਬਿਮਾਰੀ ਪੈ ਜਾਂਦੀ ਆ, ਤੇ ਫਿਰ ਉਹਨਾਂ ਨੂੰ ਕੂੜੇ ਦੇ ਵਾਂਗੂ ਭਰ ਕੇ ਟਰਾਲੀ ਦੇ ਵਿੱਚ, ਕਿਸੇ ਗੱਡੀ ਦੇ ਵਿੱਚ ਟੋਆ ਪੁੱਟ ਕੇ ਜਿਉਂਦਿਆਂ ਨੂੰ ਉਹਨਾਂ ਨੂੰ ਸੁੱਟਦੇ ਆ ਟੋਏ ਦੇ ਵਿੱਚ ਤੇ ਉੱਪਰ ਮਿੱਟੀ ਕਰ ਦਿੰਦੇ ਆ। ਸੋਚ ਕੇ ਦੇਖੋ, ਜਿਉਂਦੇ ਆ ਤਕਰੀਬਨ, ਕਾਰਨ ਸਿਰਫ ਕੋਈ ਨਾ ਕੋਈ ਬਿਮਾਰੀ ਪਈ ਹੋਈ ਆ। ਜਾਣੀ ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਆ। ਰੱਬ ਨੇ ਨਹੀਂ ਜਾਂ ਕੁਦਰਤ ਨੇ ਉਹ ਸਮਾਂ ਨਹੀਂ ਲੈ ਕੇ ਆਉਣਾ ਗਾ, ਅਸੀਂ ਖੁਦ ਲੈ ਕੇ ਆਉਣਾ। ਅਸੀਂ ਅਜਿਹੇ ਸਮੇਂ ਨੂੰ ਵਾਜਾਂ ਮਾਰ ਰਹੇ ਹਾਂ ਤੇ ਤਿਆਰ ਹੋ ਜਾਓ ਮਿੱਤਰੋ। ਐਦਾਂ ਦਾ ਕੁਛ ਜੋ ਹੋ ਰਿਹਾ ਏ, ਇਹ ਨਿਸ਼ਾਨੀਆਂ ਏ ਮਾੜਾ ਸਮਾਂ ਆਉਣ ਦੀਆਂ। ਜਾਣੀ ਆਪਣੋ ਆਪਣੀ ਆਪਾਂ ਤਿਆਰੀ ਖਿੱਚ ਕੇ ਰੱਖੀਏ। ਗੁਨਾਹ ਕੁਝ ਕੁ ਬੰਦੇ ਕਰਦੇ ਆ, ਬਹੁਤ ਘੱਟ ਬੰਦੇ, ਪਰ ਉਹਦਾ ਹਰਜ਼ਾਨਾ ਫਿਰ ਸਾਨੂੰ ਸਾਰਿਆਂ ਨੂੰ ਭੁਗਤਣਾ ਪੈਂਦਾ ਤੇ ਆਪਾਂ ਤਿਆਰ ਰਹੀਏ ਹਰਜ਼ਾਨਾ ਭੁਗਤਣ ਵਾਸਤੇ। ਦੇਖੋ, ਵਾਹਿਗੁਰੂ ਇਹਨਾਂ ਨੂੰ ਮੱਤ ਬਖਸ਼ੇ।